ਗੁਰਦਾਸਪੁਰ Police ਦੀ ਵੱਡੀ ਕਾਮਯਾਬੀ, ਪੰਜਾਹ ਲੱਖ ਰੁਪਏ ਦੀ ਕੀਮਤ ਤੇ ਇੱਕ ਸੌ ਇੱਕ ਗੁੰਮਸ਼ੁਦਾ ਮੋਬਾਈਲ ਫੋਨ ਟਰੇਸ ਕਰ ਮਾਲਕਾਂ ਦੇ ਕੀਤੇ ਹਵਾਲੇ। ਗੁਰਦਾਸਪੁਰ Police ਨੇ ਪੰਜਾਹ ਲੱਖ ਰੁਪਏ ਦੀ ਕੀਮਤ ਦੇ ਇੱਕ ਸੌ ਇੱਕ ਗੁੰਮਸ਼ੁਦਾ ਮੋਬਾਈਲ ਫੋਨ ਟਰੇਸ ਕਰਕੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਹਨ। ਇਸ ਸੰਬੰਧੀ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਲੋਕਾਂ ਦੇ ਕਈ ਮੋਬਾਈਲ ਫੋਨ ਗੁੰਮ ਹੋਏ ਸਨ, ਜਿਨ੍ਹਾਂ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਪੁਲਿਸ ਸਾਂਝ ਕੇਂਦਰਾਂ ਵਿਖੇ ਮੋਬਾਈਲ ਗੁੰਮਸ਼ੁਦਗੀ ਦੀਆਂ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਸਨ, ਜਿਨ੍ਹਾਂ ਨੂੰ ਗੁਰਦਾਸਪੁਰ Police ਨੇ ਟੈਕਨੀਕਲ ਸੈੱਲ ਦੀ ਟੀਮ ਵੱਲੋਂ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਗੁੰਮਸ਼ੁਦਾ ਮੋਬਾਈਲ ਫੋਨਾਂ ਨੂੰ ਟਰੇਸ ਕਰਕੇ ਅਸਲ ਮਾਲਕਾਂ ਦੇ ਹਵਾਲੇ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਇੱਕ ਸੌ ਇੱਕ ਮੋਬਾਈਲ ਫੋਨ ਅਸਲ ਮਾਲਕਾਂ ਨੂੰ ਵਾਪਸ ਕੀਤੇ ਹਨ, ਜਿਨ੍ਹਾਂ ਦੀ ਕੀਮਤ ਪੰਜਾਹ ਲੱਖ ਰੁਪਏ ਬਣਦੀ ਹੈ। ਉਹਨਾਂ ਕਿਹਾ ਕਿ ਗੁਰਦਾਸਪੁਰ Police ਵੱਲੋਂ ਰਹਿੰਦੇ ਗੁੰਮਸ਼ੁਦਾ ਮੋਬਾਈਲ ਫੋਨਾਂ ਨੂੰ ਵੀ ਜਲਦ ਹੀ ਟਰੇਸ ਕਰਕੇ ਉਹਨਾਂ ਦੇ ਅਸਲ ਮਾਲਕਾਂ ਨੂੰ ਅਸਲ ਮਾਲਕਾਂ ਦੇ ਹਵਾਲੇ ਕੀਤਾ ਜਾਵੇਗਾ।
ਤਾਂ ਆ ਲਗਭਗ ਤੁਸੀਂ ਦੇਖ ਸਕਦੇ ਹੈ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਅ, ਲੋਕਾਂ ਦੇ ਪਹਿਲਾਂ ਮੋਬਾਈਲ ਗੁੰਮ ਹੋਏ ਸੀਗੇ, ਉਹਨੂੰ ਟਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਰਾਲਾ ਜਿਹੜਾ ਹੈਗਾ cyber cell S H O technical team ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ। ਤੇ ਇਹਦੇ 'ਚ ਅੱਜ ਇੱਕ ਸੌ ਇੱਕ ਮੋਬਾਈਲ ਫੋਨ ਲਗਭਗ, ਜਿਨ੍ਹਾਂ ਦੀ ਅਨੁ- ਅਨੁਮਾਨਿਤ ਕੀਮਤ ਪੰਜਾਹ ਲੱਖ ਤੋਂ ਵੱਧ ਹੈਗੀ ਆ, ਅਸੀਂ ਸਾਰੇ ਜਿਹੜਾ ਹੈਗਾ ਸਾਰਿਆਂ ਨੂੰ ਡਿਸਟ੍ਰੀਬਿਊਟ ਕਰ ਰਹੇ ਹੈਗੇ। ਇਹਨਾਂ ਦੇ ਅਸੀਂ ਓਨਰਸ ਹੈ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਅ, ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਓਵਰ ਕਰ ਰਹੇ ਹੈਗੇ ਜੀ।
ਸਰ, ਕਿਹੜੀ ਕਿਹੜੀ ਲੋਕੇਸ਼ਨ ਤੋਂ, ਪੰਜਾਬ ਤੋਂ ਬਾਹਰੋਂ ਵੀ ਟਰੇਸ ਕੀਤੇ ਗਏ?
ਦੇਖੋ, ਅੱਜ ਜਿਹੜੇ ਜ- ਜ਼ਿਆਦਾਤਰ ਫੋਨ ਜਿਹੜੇ ਹੈਗੇ ਅ, ਪੰਜਾਬ ਦੇ ਵਿੱਚ ਹੀ ਜਿਹੜੇ ਟਰੇਸ ਹੋਏ ਸੀਗੇ, ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ, ਚੋਰੀ ਹੋ ਗਏ ਸੀਗੇ। ਇਸ ਤੋਂ ਇਲਾਵਾ ਜਿਹੜੇ ਆਲਰੇਡੀ ਜਿਹੜੇ ਸਨੈਚਿੰਗ ਦੇ ਫੋਨ ਹੈ, ਉਹ ਵੀ ਅਸੀਂ ਪਹਿਲਾਂ ਵੀ ਉਹ ਅ, ਵਾਪਸ ਦੇ ਚੁੱਕੇ ਗਏ। ਇਹ ਜ਼ਿਆਦਾਤਰ ਉਹ ਫੋਨ ਨੇ ਜਿੱਥੇ ਲੋਸਟ ਫੋਨ ਇਨ ਜਨਰਲ ਹੁੰਦੇ ਆ, ਤਾਂ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਐਫਰਟ ਸਾਡੀ ਟੀਮ ਨੇ ਕੀਤਾ ਹੈਗਾ ਐਂਡ ਇਸ ਕਰਕੇ ਅਸੀਂ ਸ- ਸ- ਸਾਰਿਆਂ ਨੂੰ ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਹੈ ਅਸੀਂ ਸੋਚਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਦੇ ਦੇ ਦਿੱਤਾ ਜਾਵੇ।
ਇੱਕ ਸੌ ਇੱਕ ਮੋਬਾਈਲ ਸੀ, ਤਾਂ ਪਿੱਛੇ ਗਰੋਹ ਵੀ ਹੋਏਗਾ ਕੋਈ ਨਾ ਕੋਈ, ਜਿੱਦਾਂ ਟਰੇਸ ਕੀਤਾ ਕੋਈ ਨਾ ਕੋਈ ਤਾਂ ਫਿਰ ਫੜਿਆ ਵੀ ਹੋਏਗਾ।
ਉਹ ਸਾਰੀ ਸਾਰੀ ਚੀਜ਼ਾਂ ਉਹ ਅਸੀਂ ਉਹਨੂੰ ਦੇਖ ਰਹੇ ਹੈਗੇ ਜੀ। ਸਾਰੀ ਚੀਜ਼ਾਂ ਅਸੀਂ ਉਹਨੂੰ ਦੇਖ ਰਹੇ ਹੈਗੇ ਕਿ ਕੀ ਕੀ ਹੈਗਾ ਇਹਦੇ 'ਚ। ਕਈ ਕੇਸਾਂ ਦੇ ਵਿੱਚ ਆਲਰੇਡੀ ਅਸੀਂ ਅਰੈਸਟਾਂ ਵੀ ਪਾਈਆਂ ਨੇ। ਉਹ ਕਾਫੀ ਅਸੀਂ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹੈਗੇ ਜੀ।
ਲੱਗਦਾ ਕਿ ਸਰ ਕ੍ਰਾਈਮ ਕਦੀ ਛੁਪਦਾ ਨਹੀਂ ਹੈ, ਚਾਹੇ ਇਹ ਮੋਬਾਈਲ ਦਾ ਡਾਟਾ ਵੀ ਡਿਲੀਟ ਕਰ ਲੈਂਦੇ ਆ, ਸਿਮ ਵੀ ਤੋੜ ਦਿੰਦੇ ਆ, ਪਰ ਕ੍ਰਾਈਮ ਕਦੀ ਛੁਪਦਾ ਨਹੀਂ।
ਚਲੋ, ਉਹ ਅੱਜ ਕੱਲ੍ਹ ਦੇਖੋ ਬੜਾ ਬੜਾ ਈਜ਼ੀ ਹੈ ਟੈਕ ਮੋਬਾਈਲ ਨੂੰ ਟਰੇਸ ਕਰਨਾ, ਮੋਬਾਈਲ ਨੂੰ ਜਿਹਨੂੰ ਕਹਿੰਦੇ ਆਪਾਂ ਅ, ਅਗਰ ਕੋਈ ਵੀ ਕ੍ਰਾਈਮ ਹੋ ਜਾਂਦਾ ਹੈ ਤਾਂ ਅੱਜ ਕੱਲ੍ਹ ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ, ਉਹਦੇ ਮਾਧਿਅਮ ਨਾਲ ਹੀ ਅਸੀਂ ਰਿਟਰੀਵ ਕਰ ਸਕਦੇ ਹੈਗੇ। ਤੋ ਉਹ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਹੈਗੀ ਕਿ ਅਗਰ ਉਹ ਇਹੋ ਜਿਹਾ ਕੋਈ ਕ੍ਰਾਈਮ ਕਰਦੇ ਤਾਂ ਉਹ ਫੜੇ ਜਾਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ।
ਅੱਛਾ, ਇਸ ਤੋਂ ਪਹਿਲਾਂ ਸਰ ਇੱਕ ਧਾਰੀਵਾਲ ਤੋਂ ਰ- ਆਪਾਂ ਟਰੇਸ ਵੀ ਕੀਤਾ ਸੀ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਹਨੂੰਮਾਨ ਚੌਂਕ ਦੇ ਵਿੱਚ ਵੱਡੀ ਘਟਨਾ ਹੋਈ ਸੀ।
ਜੀ ਜੀ
ਉਸ ਤੋਂ ਵੀ ਬਾਅਦ ਇਹ ਜਿਹੜੇ ਅਹ, ਜਿਹੜੇ ਸਾਹਮਣੇ ਆਣੇ ਸ਼ੁਰੂ ਹੋ ਗਏ ਸੀ।
ਦੇਖੋ, ਅਸੀਂ ਉਸ ਤੋਂ ਪਹਿਲਾਂ ਜਿਹੜਾ ਇੱਕ ਇਨਸੀਡੈਂਟ ਸਨੈਚਿੰਗ ਦਾ ਸੀ, ਜਿਹੜਾ ਅਸੀਂ ਵਿਦਇਨ ਫਾਈਵ ਸਿਕਸ ਆਵਰ ਅਸੀਂ ਜਿਹੜਾ ਹੈ ਟਰੇਸ ਕੀਤਾ ਸੀਗਾ, ਐਂਡ ਉਹਦੇ ਜਿਹੜੀ ਪੁੱਛਗਿੱਛ ਅਸੀਂ ਬਾਕੀ ਜਿਹੜੇ ਸਨੈਚਿੰਗ ਦੇ ਜਿਹੜੇ ਤਿੰਨ ਚਾਰ ਜਿਹੜੇ ਇਨਸੀਡੈਂਟ ਸੀ, ਜਿਹੜੇ ਰੈਸਟ ਆਫ the incident ਸੀ, ਉਹ ਵੀ ਟਰੇਸ ਕਰ ਲਏ ਸੀਗੇ। ਬਾਕੀ ਅਸੀਂ ਸਾਡਾ ਪੂਰਾ ਧਿਆਨ ਹੈ, ਮਾਨਯੋਗ ਡੀਜੀ ਸਾਹਿਬ ਨੇ ਸਪੈਸ਼ਲ ਜਿਹਦੇ ਤੇ ਹਦਾਇਤਾਂ ਦਿੱਤੀ ਹੈ ਕਿ ਜਿਹੜੀ ਪਬਲਿਕ ਦੀ ਗ੍ਰੀਵਾਂਸਸ ਹੈ, ਜਿੱਥੇ ਇਹੋ ਜਿਹੇ ਕੋਈ ਇਸ਼ੂਜ਼ ਹੈਗੇ, ਉਹਨਾਂ ਨੂੰ ਛੇਤੀ ਤੋਂ ਛੇਤੀ ਸੋਲਵ ਕੀਤਾ ਜਾਵੇ। ਤਾਂ ਇਸ ਕਰਕੇ ਅਸੀਂ ਜਿਹੜਾ ਸਪੈਸ਼ਲ ਫੋਕਸ ਇਸ ਚੀਜ਼ ਤੇ ਹੈ।
ਅਹ, ਤਿਉਹਾਰਾਂ ਦੇ ਦਿਨ ਆ, ਲੋਕਾਂ ਨੂੰ ਕੀ ਮੈਸੇਜ ਦਿੰਦੇ ਹੋ ਜੇ ਕੋਈ ਸ਼ੱਕੀ ਵਸਤੂ ਜਾਂ ਸ਼ੱਕੀ ਚੀਜ਼ ਦੇਖਦੇ ਆ ਤਾਂ?
ਦੇਖੋ ਜੀ, ਅ, ਉਹਦੇ ਲਈ ਇਹ ਬੜਾ ਹੈ ਕਿ ਸਾਰੇ ਨੂੰ ਅਵੇਅਰ ਰਹਿਣਾ ਪੈਣਾ ਹੈਗਾ, ਐਂਡ ਉਹਨਾਂ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਸ਼ੱਕੀ ਜਗ੍ਹਾ ਹੈਗੀ ਜਾਂ ਸ਼ੱਕੀ ਕੋਈ ਚੀਜ਼ ਹੈ, ਸ਼ੱਕੀ ਕੋਈ ਬੰਦਾ ਹੈਗਾ, ਉਹਨਾਂ ਨੂੰ ਮੂਮੈਂਟ ਜਿਹੜੀ ਸਸਪੀਸ਼ੀਅਸ ਲੱਗਦੀ ਤਾਂ ਇਮੀਡੀਏਟਲੀ ਵਨ ਵਨ ਟੂ ਤੇ ਅਤੇ ਜ- ਜਿਹੜਾ ਹੈਗਾ ਜਾਂ ਫਿਰ ਗੁਰਦਾਸਪੁਰ ਜ਼ਿਲ੍ਹੇ ਦੇ ਕੰਟਰੋਲ ਨੰਬਰ ਦੇ ਜਿਹੜੇ ਮੋਬਾਈਲ ਨੰਬਰ, ਉਹਨਾਂ ਤੇ ਸੂਚਿਤ ਕਰ ਸਕਦੇ।
ਮਾਨਯੋਗ ਐਸਐਸਪੀ ਤੇ ਬਾਕੀ ਸਾਰੇ ਸਟਾਫ ਮੈਂਬਰਾਂ ਨੂੰ ਮੈਂ ਬਹੁਤ ਧੰਨਵਾਦ ਕਰਦੀ ਹਾਂ। ਮੈਂ ਰੇਲਵੇ ਇੰਪਲਾਇਡ ਰਿਟਾਇਰ ਰਿਟਾਇਰ ਹਾਂ, ਮੈਂ ਰੇਲਵੇ ਡਿਪਾਰਟਮੈਂਟ 'ਚ ਰਿਟਾਇਰ ਹਾਂ। ਜਿਸ ਦਿਨ ਮੇਰਾ ਫੋਨ ਗੁਆਚਿਆ ਸੀ, ਮੇਰੇ ਲਈ ਤੇ ਸਾਰੀ ਜ਼ਿੰਦਗੀ ਮੇਰੀ ਹਰਾਮ ਹੋ ਗਈ ਸੀ। ਇਸ ਵਿੱਚ ਮੇਰੇ ਸਾਰੇ ਪੈਨਸ਼ਨ ਦੇ ਡਾਕੂਮੈਂਟ ਸੀ ਅਤੇ ਮੇਰਾ ਜੇ ਇੰਨਾ ਕਿ ਮੈਨੂੰ ਹੋਇਆ ਨੁਕਸਾਨ ਕਿ ਮੈਂ ਦੱਸ ਹੀ ਨਹੀਂ ਸਕਦੀ। ਮੈਂ ਫਿਰ ਇਸ ਦੀ ਬਹੁਤ ਹੀ ਕਾਰਵਾਈ ਕੀਤੀ ਅਤੇ ਦੋ ਤਿੰਨ ਦਿਨ ਮੈਂ ਖੱਜਲ ਖਰਾਬ ਹੋ ਕੇ ਅਤੇ ਫਿਰ ਮੈਂ ਸਾਰੇ ਡਾਕੂਮੈਂਟਸ ਪੂਰੇ ਕੀਤੇ। ਟਰੇ ਟ੍ਰੇਨ ਵਿੱਚ ਗੁਆਚਾ ਸੀ, ਟ੍ਰੇਨ ਵਿੱਚ ਗੁਆਚਾ ਸੀ। ਪੰਜ ਤਰੀਕ ਪੰਜਵੇਂ ਮਹੀਨੇ ਗੁਆਚਾ ਸੀ ਗੁਆਚਾ ਸੀ ਅਤੇ ਮੈਂ ਇਸ ਤੋਂ ਬਾਅਦ ਮੈਂ ਆਪਣੀ ਪੂਰੀ ਡਾਕੂ ਰਿਕੁਆਇਰਮੈਂਟ ਪੂਰੀਆਂ ਕੀਤੀਆਂ ਅਤੇ ਮੈਨੂੰ ਪੰਜ ਛੇ ਮਹੀਨੇ ਬਾਅਦ ਫੋਨ ਆਇਆ, ਜਦੋਂ ਮੈਂ ਇਸ ਦੀ ਉਮੀਦ ਵੀ ਲਾਹ ਦਿੱਤੀ ਸੀ ਵੀ ਇੱਥੋਂ ਤੱਕ ਕੋਈ ਡੱਬਾ ਵੀ ਗੁਆਚ ਗਿਆ ਸੀ। ਮੈਂ ਇਹ ਸ਼ੁਕਰੀਆ ਅਦਾ ਕਰਦੀ ਹਾਂ ਕਿ ਮੇਰੇ ਵੀਰਾਂ ਨੇ, ਜਿਨ੍ਹਾਂ ਨੇ ਮੇਰੇ ਬਹੁਤ ਮਦਦ ਕੀਤੀ ਹੈ। ਪੰਜਾਬ ਪੁਲਿਸ ਜਿੰਦਾਬਾਦ, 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 ਜਿੰਦਾਬਾਦ। ਅਤੇ ਬਾਕੀ ਇਹਨਾਂ ਨੇ ਮੇਰੀ ਬਹੁਤ ਦਿਨ ਦੁਗਣੀ ਚਾਰ ਚੁਗਣੀ ਪਰਮਾਤਮਾ ਕਰੇ ਇਹਨਾਂ ਦੀ ਲੰਬੀ ਉਮਰ ਹੋਵੇ ਅਤੇ ਦਿਨ ਰਾਤ ਇਹ ਤਰੱਕੀ ਕਰ ਤਰੱਕੀ ਦੇ ਰਾਹ 'ਚ ਹੁਣ ਮਿਲ ਜਾਣਾ ਜੀ। ਠੀਕ ਹੈ, ਪਰਮਾਤਮਾ ਕਰੇ ਵੀ ਦਿਨ ਰਾਤ ਤਰੱਕੀ ਕਰਨ ਵੀਰ। ਪੁਲਿਸ ਡਿਪਾਰਟਮੈਂਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੇਰਾ ਨਾਮ ਅਨਿਲ ਕੁਮਾਰ ਆ, ਮੈਂ ਪਿੰਡ ਨਾਨੋ ਨੰਗਲ ਤੋਂ ਰਹਿਣ ਵਾਲਾ।
ਜੀ।
ਮੈਂ ਮੇਰਾ ਫੋਨ ਚੌਥੇ ਮਹੀਨੇ ਡਿੱਗ ਗਿਆ ਸੀ ਗੱਡੀ ਵਿੱਚੋਂ, ਮੰਨ ਲਓ ਗਿਰ ਗਿਆ ਸੀ।
ਕਿਹੜੀ ਕੰਪਨੀ ਦਾ ਫੋਨ?
ਵੀਵੋ ਦਾ ਜੀ।
ਜੀ, ਕਦੋਂ ਗੁਆਚਿਆ ਜੀ?
ਇਹ ਚੌਥੇ ਮਹੀਨੇ।
ਫਿਰ ਤੁਸੀਂ ਕੰਪਲੇਨ ਕੀਤੀ ਸੀ ਪੁਲਿਸ ਨੂੰ?
ਹਾਂਜੀ ਹਾਂਜੀ, ਸਾਈਬਰ ਸੈੱਲ 'ਚ ਸਾਂਝ
ਹਾਂਜੀ। ਜੀ।
ਬਾਅਦ ਵਿੱਚ ਜਦੋਂ ਹੁਣ ਫੋਨ ਫੋਨ ਆਇਆ ਤੁਹਾਨੂੰ ਵੀ ਤੁਹਾਡਾ ਫੋਨ ਲੱਭ ਗਿਆ?
ਕੇਂਦਰ। ਹਾਂ, ਇਹ ਪੰਦਰਾਂ ਕੁ ਦਿਨ ਪਹਿਲਾਂ ਆਇਆ ਸੀ।
ਕਿੰਨੀ ਕੀਮਤ ਦਾ ਫੋਨ ਹੋਏਗਾ?
ਸਤਾਰਾਂ ਹਜ਼ਾਰ ਦਾ ਲਿਆ ਸੀ।
ਕੋਈ ਉਮੀਦ ਹੈਗੀ ਸੀ ਜਦੋਂ ਗੁਆਚਿਆ ਕਿ ਲੱਭ,
ਹੈ ਨਹੀਂ ਹੈਗੀ, ਖਤਮ ਹੋ ਗਈ ਉਮੀਦ।
ਪਰ ਹੁਣ ਲੱਭ ਗਿਆ, ਖੁਸ਼ ਹੋ?
ਹੁਣ ਲੱਭ ਗਿਆ, ਹੁਣ ਵਧੀਆ ਹੋਇਆ।
ਕੀ ਕਹੋਗੇ ਐਸਐਸਪੀ ਸਾਹਿਬ ਨੂੰ?
ਬਹੁਤ ਵਧੀਆ ਇਹਨਾਂ ਨੇ ਕੀਤਾ ਵਾ ਸਭ ਠੀਕ ਹੈ।
ਇਹ ਮਿਲਦੀ ਹੈ ਨਹੀਂ ਹੈ ਚੀਜ਼, ਪਰ ਚਲੋ ਮਿਲ ਗਿਆ, ਵਧੀਆ ਹੋ ਗਿਆ ਸਾਰਾ।
ਸੌ ਦੇ ਕਰੀਬ ਫੋਨ ਦਿੱਤੇ ਗਏ ਅੱਜ, ਇਹ ਵੀ ਬੜੀ ਵੱਡੀ ਗੱਲ।
ਹਾਂਜੀ, ਇੱਕ ਸੌ ਇੱਕ ਫੋਨ ਦਿੱਤੇ ਗਏ।
ਮੇਰਾ ਨਾਮ ਪ੍ਰਦੀਪ ਕੁਮਾਰ ਆ, ਪਿੰਡ ਮੇਰਾ ਪਨਿਆੜ ਆ।
ਤੇ ਕਿਦੋਂ ਫੋਨ ਗੁੰਮ ਹੋਇਆ ਜੀ?
ਤੇ ਫੋਨ ਮੇਰੇ ਗਵਾਚੇ ਨੂੰ ਤਿੰਨ ਚਾਰ ਮਹੀਨੇ ਹੋ ਗਏ ਸੀ।
ਕਿੱਥੇ ਗੁਆਚਿਆ ਸੀ ਫੋਨ?
ਫੋਨ ਅੱਬਲ ਖੈਰ ਪੁਲ ਤੇ ਗਵਾਚਾ ਸੀ, ਦਰਿਆਰਾਂ ਵਾਲੇ ਰੋਡ ਤੇ, ਤੇ ਹੁਣ ਫੋਨ ਮਿਲ ਗਿਆ।
ਕਿਹੜੀ ਕੰਪਨੀ ਦਾ ਫੋਨ ਹੈ?
ਮੇਰਾ ਓਪੋ ਦਾ ਫੋਨ ਸੀ।
ਫੋਨ ਆਇਆ ਸੀ ਕੋਈ ਜਾਂ ਕਿੱਦਾਂ?
ਮੁਲਾਜ਼ਮ ਆਏ ਸੀ ਘਰ।
ਕੀ ਕਹਿੰਦੇ?
ਉਹ ਕਹਿੰਦੇ ਸੀ ਤੁਹਾਡਾ ਫੋਨ ਮਿਲ ਗਿਆ ਤੇ ਆ ਕੇ ਐਸ ਐਸ ਪੀ ਦੇ ਦਫ਼ਤਰ 'ਚ ਆ ਕੇ ਲੈ ਜਾਓ।
ਅੱਜ ਮਿਲ ਗਿਆ ਫੋਨ ਤੁਹਾਨੂੰ?
ਹਾਂਜੀ।
ਕਿੰਨੀ ਕੁ ਕੀਮਤ ਦਾ ਹੋਏਗਾ?
ਇਹ ਸੋਲਾਂ ਹਜ਼ਾਰ ਰੁਪਏ ਦਾ ਹੈ।
ਤੇ ਠੀਕ, ਹੁਣ ਖੁਸ਼ ਹੋ, ਫੋਨ ਮਿਲ ਗਿਆ?
ਹਾਂਜੀ।
ਅਸੀਂ ਕਲਾਨੌਰ ਤੋਂ ਰਹਿਣ ਵਾਲੇ ਆ ਤੇ ਦੁਕਾਨ ਤੋਂ ਹੀ ਖੋਹ ਕੇ ਲੈ ਗਏ ਮੋਬਾਈਲ, ਤੇ ਅਸੀਂ ਇੱਥੇ ਫਿਰ ਦਿੱਤੀ ਐਪਲੀਕੇਸ਼ਨ ਲਿਖ ਕੇ ਤੇ ਬਹੁਤ ਧੰਨਵਾਦ ਕਰਨੇ ਆ ਅਸੀਂ ਪੁਲਿਸ ਵਾਲਿਆਂ ਦਾ।
ਕਿੱਥੇ ਕ-
ਅੰਬ ਦੇ ਸਾਹਮਣੇ ਸਾਡੇ ਫਲ ਦੀ ਦੁਕਾਨ ਆ।
ਹਾਂ।
ਤੇ ਉੱਥੇ ਮੈਂ ਬੈਠੀ ਦੀ ਸੀ, ਹਜੇ ਫੜਿਆ ਹੀ ਮੋਬਾਈਲ ਤੇ ਖੋਹ ਕੇ ਲੈ ਗਏ। ਮੋਬਾਈਲ ਅਠਾਰਾਂ ਹਜ਼ਾਰ ਦਾ ਸੀ। ਹਾਂ, ਬਹੁਤ ਚੰਗਾ ਸੀ, ਇਹਨਾਂ ਵੀਰਾਂ ਭਰਾਵਾਂ ਨੂੰ ਸਮਝਦੇ ਆ, ਪਰ ਇੱਕ ਸਾਡੀ ਹੈਗੀ ਆ ਖਾਹਿਸ਼ ਵੀ ਜਿਹੜੇ ਖੋਹ ਕੇ ਖੜਦੇ ਆ, ਇਹਨਾਂ ਨੂੰ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਣੀ ਚਾਹੀਦੀ ਹੈ ਕਿ ਕੋਈ ਬਹੁਤ ਮਿਹਨਤ ਨਾਲ ਲੈਂਦਾ ਆਪਣਾ। ਇੱਕ ਵਿਧਵਾ ਔਰਤ ਹੈ, ਬੜੀ ਮੁਸ਼ਕਲ ਮੋਬਾਈਲ ਲਿਆ ਸੀ ਥੋੜੇ ਥੋੜੇ ਪੈਸੇ ਜੋੜ ਕੇ, ਤੇ ਇਸ ਕਰਕੇ ਇਹਨਾਂ ਜਿਹੜੇ ਇੱਕ ਦਿੰਦੇ ਆ, ਇਹਨਾਂ ਨੂੰ ਜ਼ਰੂਰ ਸਜ਼ਾ ਦੇਣੀ ਚਾਹੀਦੀ। ਪੁਲਿਸ ਨੂੰ ਖੁੱਲ੍ਹ ਦੇਣੀ ਚਾਹੀਦੀ ਹੈ ਵੀ ਇਹਨਾਂ ਨੂੰ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਵੇ।
ਅ, ਸਰ, ਮੇਰਾ ਫੋਨ, ਮੈਂ ਅੰਮ੍ਰਿਤਸਰ ਤੋਂ ਆ ਰਿਹਾ ਸੀਗਾ, ਮੇਰਾ ਪਤਾ ਨਹੀਂ ਲੱਗਾ ਕਿ ਅੰਮ੍ਰਿਤਸਰ ਜਾਂ ਗੁਰਦਾਸਪੁਰ ਕਿੱਥੇ ਡਿੱਗਾ। ਮੈਂ ਸੌਂ ਗਿਆ ਸੀਗਾ। ਪਰ ਮੈਂ ਅੱਜ ਮਾਨਯੋਗ ਐਸਐਸਪੀ ਸਾਹਿਬ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਐਫ ਆਈ ਆਰ ਕਰਨ ਤੇ ਬਾਅਦ ਤੁਰੰਤ ਉੱਤੇ ਐਕਸ਼ਨ ਲੈਂਦੇ ਆ, ਵਿਦਨ ਵਨ ਮੰਥ ਜਿਹੜਾ ਹੈ ਉਹ ਮੇਰਾ ਫੋਨ ਜਿਹੜਾ ਟ੍ਰੇਸ ਆਊਟ ਕਰਕੇ, ਡਾਟਾ ਮੇਰਾ ਸੀਗਾ, ਪਰ ਜਿਸ ਕੋਲ ਵੀ ਜਿਸ ਨੇ ਵੀ ਫੋਨ ਮੇਰਾ ਮਿਲਿਆ ਹੈ, ਉਹਨੇ ਮੇਰਾ ਫੋਨ ਤੋਂ ਸਭ ਤੋਂ ਪਹਿਲਾਂ ਡਾਟਾ ਹੀ ਡਿਲੀਟ ਕੀਤਾ ਹੈ, ਮਤਲਬ ਰੀਸੈਟ ਮਾਰ ਕੇ ਨਵੇਂ ਸਿਰੇ ਉਹਨੇ ਫੋਨ ਜਿਸ ਦਿਨ ਹੀ ਚ- ਅਹ ਚਲਾਉਣ ਦੀ ਕੋਸ਼ਿਸ਼ ਕੀਤੀ, ਉਸ ਦਿਨ ਮੈਨੂੰ ਮੈਸੇਜ ਆ ਗਿਆ ਸੀਗਾ। ਔਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਮੀਡੀਏਟਲੀ ਐਕਸ਼ਨ ਕਰਦੇ ਆ ਉਹ ਮੇਰਾ ਫੋਨ ਜਿਹੜਾ ਟ੍ਰੇਸ ਕਰਕੇ ਤਾਂ ਅੱਜ ਮੈਨੂੰ ਮੁਹੱਈਆ ਕਰਵਾ ਰਹੇ ਆ। ਅਬਾਊਟ ਬਾਈ ਤੋਂ ਤੇਈ ਹਜ਼ਾਰ ਦਾ ਸੀਗਾ, ਓਪੋ ਰੈਨੋ ਟੂ ਦਾ ਸੀ। ਬਹੁਤ ਵਧੀਆ ਜੀ, ਬਹੁਤ ਵਧੀਆ ਇਹਨਾਂ ਦੀ ਕਾਰਗੁਜ਼ਾਰੀ, ਬਹੁਤ ਵਧੀਆ ਪੁਲਿਸ ਪ੍ਰਸ਼ਾਸਨ ਦੀ। ਸਪੈਸ਼ਲੀ ਅੱਜ ਦਾ ਵੀ ਜਿਹੜਾ ਅਰੇਂਜਮੈਂਟ ਦੇਖ ਕੇ ਬੜਾ ਅੱਛਾ ਲੱਗ ਰਿਹਾ ਕਿ ਇੱਕ ਸੀਰੀਅਲ ਨੰਬਰ ਵਾਈਜ਼ ਔਰ ਇੱਕ ਪਲੈਨਡ ਵੇ ਦੇ ਨਾਲ ਸਾਰਿਆਂ ਨੂੰ ਮਤਲਬ ਜਿਹੜੇ ਫੋਨ ਮੁਹੱਈਆ ਕਰਵਾਏ ਜਾ ਰਹੇ, ਬਹੁਤ ਵਧੀਆ।
ਆਪਣਾ ਜਿਹੜਾ ਮੋਬਾਈਲ ਆ, ਇਹ ਗੁਰਦਾਸਪੁਰ ਹੀ ਅਜੇ ਪੰਦਰਾਂ ਕੁ ਦਿਨ ਹੋਏ ਸੀ ਲਏ ਨੂੰ, ਤੇ ਗੁਰਦਾਸਪੁਰ ਹੀ ਗਵਾਚਾ ਸੀ, ਤੇ ਬਹੁਤ ਬਹੁਤ ਧੰਨਵਾਦ ਆ ਪੁਲਿਸ ਪ੍ਰਸ਼ਾਸਨ ਦਾ ਜੀ।
ਕਿੰਨੇ ਅਮਾਉਂਟ ਦਾ ਸੀ ਇਹ ਮੋਬਾਈਲ?
ਇਹ ਮੈਂ ਸਤਾਈ ਹਜ਼ਾਰ ਦਾ ਲਿਆ ਜੀ, ਵੀਵੋ ਦਾ ਫੋਨ ਸਤਾਈ ਹਜ਼ਾਰ ਦਾ ਲਿਆ ਸੀ।
ਤੇ ਗਵਾ
ਤੇ ਲਾ ਲਓ ਵੀ ਗਵਾਚਾ ਕੇ ਦੁਕਾਨ ਤੇ ਮੈਂ ਭੁੱਲ ਗਿਆ ਸੀ, ਕਿਤੇ ਵੀ ਖਾਂਦੇ ਪੀਂਦੇ ਕਿਤੇ ਉੱਥੇ ਭੁੱਲ ਗਿਆ ਸੀ, ਤੇ ਉੱਥੋਂ ਹੀ ਬਾਅਦ ਚ ਦੋ ਹਾਂ ਦੋ ਦਿਨ ਬੈਲਾਂ ਮਾਰੀਆਂ ਤੇ ਨਹੀਂ ਲੱਭਿਆ, ਤੇ ਤੇ ਉਹ ਬੰਦ ਹੋ ਗਿਆ।
ਹਾਂ, ਲੱਭਿਆ ਨਹੀਂ?
ਉਹਨਾਂ ਗਾੜੀ ਫਿਰ ਕੇ ਦੁਕਾਨ ਤੇ ਵੇਚਿਆ, ਵੇਚ ਵੂਚ ਕੇ ਤੇ ਫਿਰ ਸਾਡੇ ਕੋਲ ਆਇਆ। ਚਲੋ ਆਪਾਂ ਰਿਪੋਰਟ ਲਿਖਾਈ ਆ, ਤੇ ਬਹੁਤ ਬਹੁਤ ਧੰਨਵਾਦ ਆ ਪੁਲਿਸ ਪ੍ਰਸ਼ਾਸਨ ਦਾ ਵੀ, ਉਹਨਾਂ ਦੀ ਬਹੁਤ ਮਦਦ ਕੀਤੀ ਹੈ। ਲੱਭਾ ਬਣ ਗਈ, ਬਣ ਗਈ।
ਲੱਗਦਾ ਦੀਵਾਲੀ ਬਣ ਗਈ ਹੈ ਜੀ। ਹਾਂਜੀ, ਜਾਂ
ਵਧੀਆ ਲੱਗਦਾ ਪਿਆ, ਮਿਹਰਬਾਨੀ ਉਹਨਾਂ ਦੀ ਬਹੁਤ ਬਹੁਤ।
ਕਿੱਥੇ ਪਹੁੰਚੇ ਸੀ ਇਹ?
ਫਿਰ ਇਸ ਪਿੰਡ 'ਚ ਹੀ ਗੁਆਚਿਆ ਸੀ ਸਾਡੇ ਆਪਣੇ ਮਰਾੜੇ 'ਚ। ਨਹੀਂ, ਵਧੀਆ ਕਰਦੇ ਪਿਆ, ਮਤਲਬ ਸਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਉਹਨਾਂ ਨੇ ਮਿਲਾ ਲਿਆ।
ਕਿੰਨੇ ਅਮਾਉਂਟ ਦਾ ਸੀ ਇਹ ਮੋਬਾਈਲ?
ਪੱਚੀ ਕੁ ਹਜ਼ਾਰ ਦਾ ਸੀ ਜੀ, ਪਿੰਡ 'ਚ ਹੀ ਗੁਆਚਿਆ।
ਹਾਂਜੀ ਸਰ, ਬਹੁਤ ਵਧੀਆ। ਮਨ ਨੂੰ ਇੱਕ ਤਸੱਲੀ ਹੋਈ ਹੈ ਕਿ ਇੱਕ ਮਹਿੰਗੀ ਚੀਜ਼ ਲਈ ਸੀ, ਚਲੋ ਮੇਰਾ ਫੋਨ ਗਵਾਚਾ ਲੱਭ ਗਿਆ। ਸਰਕਾਰ ਦਾ, ਆਪਣੇ ਪ੍ਰੈਸ ਦਾ, ਆਪਣੇ ਐਸਐਸਪੀ ਜ਼ਿਲ੍ਹਾ ਗੁਰਦਾਸਪੁਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਬੜੀ ਵਧੀਆ ਕਾਰਗੁਜ਼ਾਰੀ ਕਰਕੇ ਬੜੀ ਮਿਹਨਤ ਨਾਲ ਇਹਨਾਂ ਨੇ। ਮੈਨੂੰ ਜਦੋਂ ਕਾਲ ਆਈ, ਮੇਰਾ ਮਨ ਬੜਾ ਖੁਸ਼ ਹੋਇਆ ਕਿ ਯਾਰ ਫੋਨ ਤੇ ਲੱਭਣ ਵਾਲੀ ਚੀਜ਼ ਨਹੀਂ, ਪਰ ਲੱਭ ਗਿਆ। ਬਟ ਮੈਂ ਬਹੁਤ ਧੰਨਵਾਦ ਕਰਦਾ ਐਸਐਸਪੀ ਸਾਹਿਬ ਦਾ ਔਰ ਬਹੁਤ ਵਧੀਆ ਕਾਰਗੁਜ਼ਾਰੀ ਹੁੰਦੀ। ਔਰ ਜੇ ਪੁਲਿਸ ਪ੍ਰਸ਼ਾਸਨ ਬਹੁਤ ਵਧੀਆ ਕਰ ਰਹੀ ਹੈ, ਹਰ ਚੀਜ਼ ਪੱਕੀ ਵਧੀਆ ਕਰ ਰਹੀ ਹੈ। ਜਿੱਦਾਂ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿਰੁੱਧ ਵੀ ਪੁਲਿਸ ਦਾ ਬਹੁਤ ਵਧੀਆ ਅਹ, ਹੈਗਾ ਵਾ ਤਾਲਮੇਲ, ਜਦੋਂ ਪਬਲਿਕ ਦੇ ਨਾਲ ਵੀ ਹੈਗਾ ਵਾ। ਔਰ ਇਹ ਚੀਜ਼ ਜਿਹੜੀ ਹੈ ਕਿ ਮਤਲਬ ਬਹੁਤ ਅਹ, ਸਹੀ ਤਰੀਕੇ ਨਾਲ ਕੀਤਾ ਜਾ ਰਿਹਾ।
ਠਾਕੁਰ ਦਾਸ ਸ਼ਰਮਾ ਜੀ ਤੇ ਧਾਰੀਵਾਲ ਦਾ ਰਹਿਣ ਵਾਲਾ ਜੀ।
ਹਾਂ। ਕਿੱਥੇ ਗੁਆਚਿਆ ਸੀ ਤੁਹਾਡਾ ਮੋਬਾਈਲ?
ਤੇ ਮੈਂ ਨਾ ਜੀ ਆਪਣੇ ਅਮ, ਬਾਹਰ ਸੈਰ ਕਰ ਰਿਹਾ ਸਾਂ ਤੇ ਯੋਗਾ ਕਰ ਰਿਹਾ ਹਾਂ।
ਹਾਂ ਹਾਂ ਹਾਂ
ਇਸ ਰੌਂ ਬੈਂਚ ਦੇ ਉੱਤੇ ਬੈਠਾ, ਲੰਮਾ ਬੈਂਚ ਸੀਗਾ, ਉੱਥੇ ਬੈਠਾ ਯੋਗਾ ਲੰਮਾ ਪੈ ਕਰ ਰਿਹਾ ਤੇ ਮੈਂ ਤੇ ਬਿਲਕੁਲ ਮੈਂ, ਅ, ਇੱਕ ਸਕਿੰਟ ਦੇ ਵਿੱਚੋਂ ਦੀ ਕੋਈ ਆ ਲਾਗੋਂ ਦੀ ਸੜਕ ਲੰਘਦੀ ਸੀਗੀ, ਉਹਨੇ ਮੋਟਰਸਾਈਕਲ ਖੜਾ ਕੀਤਾ ਕਿ ਜਿਸ ਆਦਮੀ ਨੇ ਵੀ ਔਰ ਚੁੱਕ ਕੇ ਲੈ ਗਿਆ ਉਹ ਮੇਰੇ ਸਰਾਣੇ।
ਅੱਜ ਲੱਭੀ ਚੀਜ਼ ਮਿਲ ਰਹੀ ਹੈ, ਅੱਜ ਖੁਸ਼ੀ ਹੈ ਜੀ?
ਬਹੁਤ ਖੁਸ਼ੀ ਹੈ ਜੀ ਔਰ ਅਸੀਂ ਪੰਜਾਬ ਪੁਲਿਸ ਦੇ ਬੜੇ ਧੰਨਵਾਦੀ ਆ ਵੀ ਇਹ- ਇਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਐਵੇਂ ਸੁਚਾਰੂ ਰੂਪ ਦੇ ਵਿੱਚ ਇਹ ਇਹ ਸਾਰਾ ਕ- ਆਪਣੇ ਇਹਨਾਂ ਨੇ ਬੰਦੋਬਸਤ ਕੀਤਾ ਹੈ ਔਰ ਇਹ ਚੀਜ਼ਾਂ ਜਿਹੜੀਆਂ ਨੇ ਮਿ- ਮਿਲਦੀਆਂ ਨਹੀਂ ਤੇ ਇਹਨਾਂ ਦੀ ਕੋਈ ਉਮੀਦ ਨਹੀਂ ਹੁੰਦੀ ਮਿਲਣ ਦੀ। ਇਹ ਪੰਜਾਬ ਪੁਲਿਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।